ਮੈਂ ਪਹੁੰਚਿਆ ਅੱਜ ਆਪਣਾ ਭਰਾ ਗੋਪੀ ਲੌਂਗੀਆ ਬਾਈ ਦੇ ਘਰੇ।
ਦੋਸਤੋ, ਮੈਂ ਅੱਜ ਚੱਲੀ ਸੀ ਕਿਸੇ ਖਾਸ ਕੰਮ ਲਈ ਘਰੋਂ ਬਾਹਰ ਤੇ ਮੈਂ ਆਪਣੇ ਘਰੋਂ ਨਿਕਲ ਕੇ ਹਜੇ ਥੋੜਾ ਦੂਰ ਪਹੁੰਚੀ, ਇੰਨੇ ਨੂੰ ਮੇਰੇ ਫੋਨ ਤੇ ਆ ਗਿਆ ਫੋਨ। ਕਰੋ ਚੈੱਕ, Sukha Bouncer ਬਾਈ ਦਾ। ਸੁੱਖੇ ਬੌਂਸਰ ਬਾਈ ਨੂੰ ਤਾਂ ਤੁਸੀਂ ਸਾਰੇ ਜਾਣਦੇ ਆ, ਨਹੀਂ ਜਾਣਦੇ ਤਾਂ ਆਜੋ ਤੁਹਾਨੂੰ ਅੱਗੇ ਵੀਡੀਓ 'ਚ ਮਿਲਾਨੀ ਆ। ਤੇ ਫੋਨ ਸੁਣਦੀ ਹੋਈ ਮੈਂ ਆ ਗਈ ਵਾਪਸ ਆਪਣੇ ਘਰ ਤੇ ਵੀਰਾ ਬੋਲਦਾ ਪਿਆ ਕਿ ਮੈਂ ਘਰ ਨੂੰ ਆਂਦਾ ਪਿਆ ਭਾਬੀ, ਤੁਸੀਂ ਘਰ ਰਹੋ ਕਿ ਤੁਹਾਡੇ ਨਾਲ ਬਹੁਤ ਜ਼ਰੂਰੀ ਕੰਮ ਆ। ਤੇ ਮੈਨੂੰ ਆਪਣਾ ਕੰਮ ਛੱਡਣਾ ਪਿਆ ਤੇ ਮੈਂ ਵਾਪਸ ਆਪਣੇ ਘਰ ਨੂੰ ਮੁੜ ਆਈ। ਅੱਜ ਮੇਰੇ ਇੱਕ ਖਾਸ ਰਾਜ਼ ਤੋਂ ਪਰਦਾ ਉੱਠਣਾ ਆ, ਜਿਹੜਾ ਬਹੁਤ ਹੀ ਘੱਟ ਜਣਿਆਂ ਨੂੰ ਪਤਾ ਸੀ, ਉਹ ਵੀ ਸਿਰਫ ਮੇਰੇ ਖਾਸ-ਖਾਸ ਬੰਦਿਆਂ ਨੂੰ। ਤੇ ਮੈਂ ਲੜਕੀ ਨੂੰ ਭੇਜ ਕੇ ਜਲਦੀ ਖਾਣ ਲਈ ਕੁਝ ਵਧੀਆ ਵਧੀਆ ਸਮਾਨ ਮੰਗਾਇਆ। ਇੰਨੇ ਨੂੰ ਸੁੱਖੇ ਵੀਰੇ ਦੀ ਆ ਗਈ ਕੋਲ, ਕਹਿੰਦੇ ਅਸੀਂ ਤੁਹਾਡੇ ਘਰ ਦੇ ਬਾਹਰ ਖੜੇ ਆ, ਅਸੀਂ ਪਿੰਡ ਪਹੁੰਚ ਗਏ। ਤੇ ਮੈਂ ਗਈ ਵੀਰੇ ਨੂੰ ਲੈਣ ਗੱਡੀ ਕੋਲੋਂ ਤੇ ਵੀਰ ਹਲੇ ਗੱਡੀ ਤੋਂ ਉਤਰਿਆ ਹੀ, ਮੁੰਡਿਆਂ ਨੇ ਵੀਰ ਨੂੰ ਪਛਾਣ ਲਿਆ। ਉਹਨਾਂ ਨੇ ਪੁੱਛਿਆ ਕਿ ਤੁਸੀਂ Sukha Bouncer ਬਾਈ ਆ? ਮੈਂ ਬੋਲਿਆ ਹਾਂ ਬਿਲਕੁਲ, ਇਹ ਮੇਰੇ ਪਿੰਡ ਦੇ ਮੁੰਡੇ ਆ। ਤੇ ਇਹਨਾਂ ਨੇ ਬਾਈ ਨਾਲ ਖਿਚਾਈਆਂ ਫੋਟੋਆਂ, ਤਾਂ ਹੀ ਤਾਂ ਗਾਣਾ ਬਣਿਆ ਜੱਟ ਦੀ ਚੜ੍ਹਾਈ ਕੁੜੇ ਬਹੁਤ ਆ। ਫੋਟੋਆਂ ਖਿਚਾਉਣ ਤੋਂ ਬਾਅਦ ਜਿਹੜੇ ਕੰਮ ਲਈ ਵੀਰ ਆਏ ਸੀ, ਮੈਂ ਕਿਹਾ ਚਲੋ ਵੀਰੇ ਚੱਲਦੇ ਆ ਹੁਣ ਘਰ ਨੂੰ, ਬਸ ਸਿਰਫ ਦੋ ਮਿੰਟ ਲੱਗਣੇ ਆ, ਇਸ਼ਾਰਾ ਭਾਵੇਂ ਮੈਂ ਪੰਜ ਮਿੰਟ ਦਾ ਕੀਤਾ ਹੋਵੇ। ਤੇ ਚਲੋ ਚੱਲਦੇ ਆ ਹੁਣ ਆਪਣੇ ਘਰ ਨੂੰ। ਤੇ ਮੈਂ ਵੀਰ ਹੁਣਾਂ ਨੂੰ ਲੈ ਕੇ ਆ ਗਈ ਸੀ ਆਪਣੇ ਘਰ। ਪਹਿਲਾਂ ਵੀਰ ਹੁਣਾਂ ਨੂੰ ਖਾਣ ਪੀਣ ਲਈ ਸਰਵ ਕੀਤਾ, ਮੈਂ ਕਿਹਾ ਫਿਰ ਉਸ ਤੋਂ ਬਾਅਦ ਕੰਮ ਸ਼ੁਰੂ ਕਰਦੇ ਆ। ਤੁਹਾਨੂੰ ਮੈਂ ਦੱਸ ਦਵਾਂ, ਵੀਰ ਦਾ ਫੇਸਬੁੱਕ ਪੇਜ ਆ ਜਿਸ ਤੋਂ ਅਰਨਿੰਗ ਨਹੀਂ ਆਉਂਦੀ ਤੇ ਵੀਰ ਆਪਣਾ ਫੇਸਬੁੱਕ ਪੇਜ ਮੈਨੂੰ ਦਿਖਾਉਣ ਆਏ ਸੀਗੇ। ਤੇ ਕੁਝ ਸੈਟਿੰਗਾਂ ਕਰਨ ਵਾਲੀਆਂ ਸੀਗੀਆਂ ਉਹਨਾਂ ਦੇ ਪੇਜ ਦੇ ਉੱਤੇ, ਉਹ ਸੈੱਟ ਕਰਨਾ ਸੀ। ਟਾਈਮ ਬਹੁਤ ਹੋ ਗਿਆ ਸੀ, ਮੈਂ ਕਿਹਾ ਚਲੋ ਕਰਦੇ ਆ ਕੰਮ ਸਟਾਰਟ। ਤੇ ਮੈਂ ਵੀਰ ਦਾ ਫੋਨ ਲੈ ਲਿਆ ਸੀ ਕੰਮ ਸ਼ੁਰੂ ਕਰਨ ਲਈ। ਫਿਰ ਤੁਸੀਂ ਕਹਿਣਾ ਮੈਂ ਬਹੁਤ ਬੋਲਦੀ ਹਾਂ, ਆਪਣੀ ਤਾਰੀਫ ਨਹੀਂ ਮੈਂ ਕਰਦੀ ਹੈਗੀ ਆਪ, ਤੁਸੀਂ ਸਾਰਾ ਕੁਝ ਵੀਰੇ ਦੇ ਮੂੰਹੋਂ ਸੁਣੋ। ਆਜੋ ਫਿਰ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਭਰਾ Sukha Bouncer ਤੇ ਵੀਰ ਜੀ ਮੈਂ ਪਹੁੰਚਿਆ ਅੱਜ ਆਪਣਾ ਭਰਾ ਗੋਪੀ ਲੌਂਗੀਆ ਬਾਈ ਦੇ ਘਰੇ ਤੇ ਨਾਲ ਸਾਡੇ ਭੈਣ ਬੈਠੇ ਨੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਬਾਕੀ ਵੀਰੇ ਮੈਂ ਤਾਂ ਆਇਆ ਸੀਗਾ ਕਿ ਮੇਰਾ ਨਾ ਫੇਸਬੁੱਕ ਦਾ ਜਿਹੜਾ ਪੇਜ ਆ ਨਾ ਬਣਿਆ ਤੇ ਉਹਦੇ ਫੋਲੋਅਰ ਵੀ ਕਾਫੀ ਨੇ ਤੇ ਬਹੁਤ ਮੈਂ ਯਾਨੀ ਕਿ ਜ਼ੋਰ ਲਾ ਲਿਆ ਹਨਾ ਸਾਰੇ ਪਾਸੇ, ਮਤਲਬ ਪੰਜਾਬ ਦਾ ਜਾਂ ਖੂਜਾ ਵੈਸੇ ਮਤਲਬ ਉਹ ਗੱਲ ਜਿਹੀ ਨਹੀਂ ਬਣੀ ਹਨਾ। ਤੇ ਬਾਕੀ ਮੈਂ ਦੱਸਿਆ ਮੈਨੂੰ ਭੈਣ ਬਾਰੇ ਵੀ ਬਹੁਤ ਨੌਲੇਜ ਆ, ਵਾਕਈ ਭੈਣ ਨੇ ਵੀ ਕਹਿ ਦੀ ਕਿ ਸਟੱਡੀ ਕਰੀਏ, ਤਿੰਨ ਚਾਰ ਸਾਲ ਪੜ੍ਹਾਈ ਕਰੀਏ ਹਨਾ, ਤੇ ਸਾਰਾ ਮੇਰਾ ਪੇਜ ਸੈੱਟ ਕਰਿਆ ਪੂਰਾ ਸਾਰਾ ਜੋ ਵੀ ਸਾਰੀ ਸੈਟਿੰਗ ਕਰਕੇ ਤੇ ਟਾਈਮ ਤਾਂ ਲੱਗ ਗਿਆ ਪਰ ਹਨਾ ਚਲੋ ਵਧੀਆ, ਸਾਰਾ ਨੌਲੇਜ ਬਹੁਤ ਜ਼ਿਆਦਾ। ਬਾਕੀ ਕਿਸੇ ਨੂੰ ਵੀ ਹਨਾ ਪੰਜਾਬ ਦੇ ਵਿੱਚ ਕਿਸੇ ਨੂੰ ਆਪਣੇ ਪੇਜ ਦੇ ਹਨਾ ਵੀ ਨਹੀਂ ਕੋਈ ਸਮਝ ਆ ਰਹੀ ਕਿ ਪੈਸੇ ਯਾਨੀ ਕਿੱਦਾਂ ਵੀ ਕਿੱਦਾਂ ਆਉਣਗੇ, ਕਿੱਦਾਂ ਕੋਈ ਕੋਈ ਵੀ ਗੱਲਬਾਤ ਹੈ, ਤੇ ਭੈਣ ਦਾ ਬਹੁਤ ਵਧੀਆ ਪੇਜ ਆ, ਤੁਸੀਂ ਉੱਤੇ ਜਾ ਕੇ ਮੈਸੇਜ ਕਰ ਸਕਦੇ ਹੋ ਨਾ, ਪੁੱਛ ਸਕਦੇ ਹੋ ਤੇ ਫੋਲੋ ਵੀ ਕਰਿਓ, ਸਪੋਰਟ ਕਰਿਓ ਨਾ ਮੇਰਾ ਭਰਾ, ਕਿਉਂਕਿ ਇਹ ਚਲੇ ਕੋਈ ਕਹਿ ਦੀ ਪੈਸੇ ਪੂਸੇ ਨਾ, ਚਲੋ ਜੋ ਵੀ ਆਪਣਾ ਬਣਦਾ ਆਪਾਂ ਦੇ ਸਕਦੇ। ਬਾਕੀ ਬਹੁਤ ਘੈਂਟ ਕੰਮ ਹੈ ਤੇ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਸਪੋਰਟ ਕਰਿਓ ਸਾਰੇ ਹਨਾ। ਤੇ ਬੜੀ ਖੁਸ਼ੀ ਲੱਗੀ ਹਨਾ ਵੀ ਜਾਣੀ ਕਿ ਬਾਕੀ ਸਾਰਾ ਕੁਝ ਕਰਿਆ ਬਹੁਤ ਵਧੀਆ, ਬਾਕੀ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਹਨਾ। ਤੇ ਮੇਰਾ ਭਰਾ ਬਣ ਕੇ ਸਪੋਰਟ ਜ਼ਰੂਰ ਕਰਿਆ ਕਰੋ ਹਨਾ, ਇੱਦਾਂ ਦੀ ਭੈਣ ਨੇ ਚਲੋ ਵਧੀਆ ਮਿਹਨਤ ਕਰੀ ਹਨਾ। ਤੇ ਭੈਣੇ ਤੁਹਾਡਾ ਪੇਜ ਕੀ ਨਾਮ ਆ?
Preet Longia. Preet Longia, ਹਾਂਜੀ।
Preet Longi ਹਨਾ, ਫੇਸਬੁੱਕ ਤੇ ਵੀ, YouTube ਤੇ ਵੀ, ਇੰਸਟਾਗ੍ਰਾਮ ਤੇ ਵੀ ਜ਼ਰੂਰ ਮੇਰਾ ਭਰਾ ਬਣ ਕੇ ਸਪੋਰਟ ਕਰਿਓ।
ਹਾਂਜੀ। ਹਾਂਜੀ।
ਤੇ ਬਾਕੀ ਸਤਿ ਸ੍ਰੀ ਅਕਾਲ ਜੀ।